ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਸਾਡਾ ਪਿੰਡ ਦੇਖ ਲਓ, ਪਿੰਡ attlan। ਇਹ ਪਿੰਡ attlan ਦਾ ਗੁਰੂ ਘਰ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਬਣਾਇਆ ਹੋਇਆ ਹੈ ਪਿੰਡ attlan ਜੀ। ਇੱਥੇ ਤੂੜੀ ਦਾ ਸੀਜ਼ਨ ਚੱਲ ਰਿਹਾ ਏ, ਬਾਈ ਤੂੜੀ ਪਾਉਣ ਲੱਗ ਰਹੇ ਨੇ। ਹੈਂ। ਇਹ ਸਾਡੇ ਪਿੰਡ ਦੀ ਮੇਨ ਸੜਕ ਏ, ਇਹ ਗੁਰੂ ਘਰ ਨੂੰ ਜਾਂਦੀ ਏ। ਵਧੀਆ ਬਣੀ ਹੋਈ ਏ, ਕੋਈ ਦਿੱਕਤ ਨਹੀਂ ਹੈਗੀ। ਇਹ ਰਾਹ ਹੋ ਗਿਆ ਟਰੋਲੀ ਵਾਲਾ ਜੀ, ਹਨਾ। ਇਹ ਸਾਡੇ ਪਿੰਡ ਨੂੰ ਆਉਂਦਾ ਜੀ। ਇੱਧਰ ਰਾਹ ਜਾਂਦਾ ਸਤਰਾਣਾ, ਸਤਰਾਣਾ, ਮੋਮੀਆਂ, ਜੈਖਰ, ਡਰੋਲੀ, ਇਹ ਇੱਧਰ ਸਾਰੇ ਪਿੰਡ ਆਉਂਦੇ ਨੇ। ਇਹ ਸਾਡੇ ਪਿੰਡ ਦੇ ਖੇਤ ਦੇਖ ਲਓ ਜੀ। ਅਸੀਂ ਹੁਣ ਪੱਠੇ ਲੈਣ ਜਾ ਰਹੇ ਹਾਂ ਜੀ, ਤੇ ਉਹ ਸਾਡੇ ਪੱਠੇ ਆ ਗਏ। ਹੁਣ ਅਸੀਂ ਪੱਠੇ ਵੱਢਾਂਗੇ ਤੇ ਡੰਗਰਾਂ ਵਾਸਤੇ ਲੈ ਕੇ ਜਾਵਾਂਗੇ। ਇਹ ਸਾਡੀ ਪਿੰਡ ਦੀ ਵਰਕਸ਼ਾਪ ਆ ਗਈ। ਤੁਸੀਂ ਦੇਖ ਸਕਦੇ ਹੋ, ਇੱਥੇ ਮਸ਼ੀਨਾਂ ਮਸ਼ੀਨਾਂ ਤਿਆਰ ਕੀਤੀਆਂ ਜਾਂਦੀਆਂ ਨੇ। ਇਹ ਸਾਡੇ ਪੱਠੇ ਆ ਗਏ ਜੀ। ਪੱਠੇ ਤੁਸੀਂ ਦੇਖ ਸਕਦੇ ਹੋ, ਪਾਣੀ ਲੱਗਾ ਹੋਇਆ ਏ। ਧੰਨਵਾਦ ਜੀ।
ਜੇ ਕੋਈ ਡੰਡਾ ਫਿਰ।